ਰਾਹ ਵਿੱਚ ਗੱਡੀਆਂ ਜਿਹੜੀਆਂ ਲੰਘ ਜਾਂਦੀਆਂ ਨਾ।
ਇੱਕ ਮਿੰਟ ਯਾਰ।
ਦੇਖੋ, ਜਿਹਨੇ ਆਉਣਾ, ਮੈਂ ਜੇ ਕੋਈ ਸਮਾਨ ਲੈਣਾ, ਮੈਂ ਨਹੀਂ ਵੀ ਉਹਨਾਂ ਨੂੰ ਕੱਪੜਾ ਚੱਕਣਾ, ਮੈਂ ਉਹਨਾਂ ਦੇ ਹੀ ਆਉਣਾ। ਉਹ ਭਾਵੇਂ ਡੰਮੀਆਂ ਚੱਕ ਕੇ ਵੀਹ ਫੁੱਟ ਦੁਕਾ- ਇਹ ਰੋਡ ਦੇ ਵਿੱਚ ਲੈ ਆਉਣ, ਮੈਂ ਕੱਪੜਾ ਉੱਥੋਂ ਹੀ ਖਰੀਦਣਾ। ਏਦਾਂ ਹੀ ਕਰਿਆਨਾ ਬੰਦੇ ਦਾ ਮਾਈਂਡ ਸੈਟ ਪਾਉਂਦਾ।
ਇਹ ਕਿੰਨੇ ਦਿਨਾਂ ਲਈ ਹੈ ਜੀ ਬਾਹਰ? ਕਿੰਨੇ ਦਿਨਾਂ ਲਈ ਬਾਹਰ ਰੱਖਣੀ?
ਜੇ ਉਹ ਉਹਨੂੰ ਪਾਰਕਿੰਗ ਹੀ ਨਹੀਂ, ਭਾਵੇਂ ਸਕੂਟਰੀ ਤੇ ਆਉਂਦਾ, ਗੱਡੀ ਤੇ ਆਉਂਦਾ।
ਭਾਜੀ, ਤੁਸੀਂ ਦੇਖੋ ਬਾਜ਼ਾਰ ਕਿੰਨੇ ਕੰਜਸਟਡ ਹੈਗੇ ਆ, ਕਿੰਨਾ ਨਜਾਇਜ਼ ਇਨਕਰੋਚਮੈਂਟ ਕੀਤੀ ਹੋਈ ਆ। ਉੱਥੇ ਤੁਸੀਂ ਦੇਖੋ, ਕੋਈ ਐਂਬੂਲੈਂਸ ਜਾਮ ਦੇ ਵਿੱਚ ਫਸ ਸਕਦੀ, ਕੋਈ ਫਾਇਰ ਬ੍ਰਿਗੇਡ ਦੀ ਗੱਡੀ ਜਾਮ ਦੇ ਵਿੱਚ ਫਸ ਸਕਦੀ।
ਬਿਲਕੁਲ ਭਾਜੀ, ਇਹ ਬਹੁਤ ਸਰਾਹਨੀਯ ਕੰਮ ਤੁਹਾਡਾ ਭਾਜੀ, ਅਸੀਂ ਐਪਰੀਸ਼ੀਏਟ ਕਰਦੇ ਹਾਂ।
ਆਹੋ।
ਨਹੀਂ, ਅਸੀਂ ਟਰਾਲੀ 'ਚ ਨਹੀਂ, ਟਰਾਲੀ 'ਚ ਗੇਰੀਏ ਨਹੀਂ ਤਾਂ।
ਹਾਂ।
ਪੱਕੀ ਜਾਂਦੇ ਸਾਰੀ ਬਣਾ ਲਓ।
ਆਪਣੇ ਇਹਨਾਂ ਤੇ ਲਿਫਾਫੇ ਲੈ ਕੇ ਆ, ਲਿਫਾਫੇ ਚੈੱਕ ਕਰ।
ਸਾਰੇ ਚੈੱਕ ਕਰੋ ਪਲਾਸਟਿਕ ਦੇ।
ਹਾਂ ਜੀ, ਆਪਣਾ?
ਮੇਰਾ ਨਾਮ ਬਲਵੀਰ ਸਿੰਘ ਹੈ ਜੀ, ਸਿਲਮਾ ਰੋਡ।
ਸਿੰਘ ਜੀ, ਅੱਜ ਸਿਲਮਾ ਰੋਡ ਦੇ ਉੱਪਰ ਖੜੇ ਆ, ਤਹਿ ਬਜ਼ਾਰੀ ਦੀ ਟੀਮ ਆਈ ਹੈ, ਕੀ ਕਹਿਣਾ ਚਾਹੁੰਦੇ ਆ?
ਇਹ ਮਹਾਰਾਜ, ਤਹਿ ਬਜ਼ਾਰ ਦੀ ਟੀਮ ਆਈ ਆ, ਜੀ ਆਇਆਂ ਨੂੰ। ਪਰ ਮੈਂ ਐਸਡੀਐਮ ਸਾਹਿਬ, ਕਮਿਸ਼ਨਰ ਸਾਹਿਬ, ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਚਾਰ ਦਿਨ ਸਾਡੀ ਰੋਡ ਤੇ ਇੰਨਾ ਪਾਣੀ ਰਿਹਾ, ਦੁਕਾਨਦਾਰਾਂ ਦੇ ਅੰਦਰ ਪਾਣੀ ਰਿਹਾ, ਇੰਨਾ ਨੁਕਸਾਨ ਹੋਇਆ, ਉਦੋਂ ਤੱਕ ਕਿਸੇ ਨੇ ਸਾਡੀ ਸਾਰ ਨਹੀਂ ਲਈ। ਅੱਜ ਚਾਰ ਪੰਜ ਹਫ਼ਤੇ ਬਾਅਦ ਦੁਕਾਨਾਂ ਖੁੱਲੀਆਂ, ਅੱਜ ਇਹਨਾਂ ਨੇ ਕਮੇਟੀ ਭੇਜ ਦਿੱਤੀ ਆ ਸਮਾਨ ਚੱਕਣ ਨੂੰ। ਇਹ ਤਾਂ ਦੁਕਾਨਦਾਰਾਂ ਨੂੰ ਪਰੇਸ਼ਾਨ ਕਰ ਰਹੇ ਆ।
ਜਿਹੜੇ ਦੁਕਾਨਦਾਰ ਸਮਾਨ ਨੂੰ ਆਪਣੇ ਮੱਕੀ ਲਾਈਨ ਤੋਂ ਬਾਹਰ ਲਾ ਰਹੇ ਆ, ਉਹ ਜਾਇਜ਼ ਆ ਕਿ ਨਜਾਇਜ਼ ਆ?
ਨਹੀਂ, ਉਹ ਨਜਾਇਜ਼ ਆ, ਪਰ ਗੱਲ ਇਹ ਆ ਵੀ ਹੁਣ ਸਮਾਨ ਜਿਹੜਾ ਗਿੱਲਾ ਹੋ ਗਿਆ, ਉਹਨੂੰ ਸੁਕਾਉਣਾ, ਹਵਾ ਲਵਾਉਣੀ ਆ, ਉਹ ਦੱਸੋ ਕਿੱਥੇ ਲਵਾਈਏ ਅਸੀਂ?
ਜਿੱਦਾਂ ਹੁਣ ਲੋਕ
ਉਹ ਮਤਲਬ ਇਹਦਾ ਬ- ਦੇਖੋ ਗੱਲ ਇਹ ਆ, ਸਮਾਨ ਲੋਕਾਂ ਦਾ ਲੱਖਾਂ ਰੁਪਇਆਂ ਦਾ ਨੁਕਸਾਨ ਹੋ ਗਿਆ, ਮਾਲ ਅੰਦਰ ਖਰਾਬ ਹੋ ਗਿਆ, ਇਹ ਤਾਂ ਐਵੇਂ ਧੱਕਾ ਕਰਦੇ ਆ।
ਤਹਿ ਬਜ਼ਾਰੀ ਦੀ ਜਿਹੜੀ ਟੀਮ ਆਂਦੀ ਆ, ਉਹ ਤੁਹਾਨੂੰ ਵਾਰਨਿੰਗ ਕਰਕੇ ਜਾਂਦੀ ਆ?
ਹਾਂਜੀ। ਨਹੀਂ ਨਹੀਂ, ਕੋਈ ਵਾਰਨਿੰਗ ਨਹੀਂ ਕਰਕੇ ਗਏ, ਕੋਈ ਸਾਨੂੰ ਦਿੱਤਾ ਨਹੀਂ ਉਹਨਾਂ ਨੇ, ਕੋਈ ਅਲਟੀਮੇਟ ਨਹੀਂ ਦਿੱਤਾ, ਕੋਈ ਨਹੀਂ ਕਹਿ ਕੇ ਗਏ ਉਹ। ਆ ਸਾਰੇ ਦੁਕਾਨਦਾਰ ਮੌਜੂਦ ਆ, ਇਹ ਸਰਾਸਰ ਧੱਕਾ ਹੋ ਰਿਹਾ। ਮਤਲਬ ਇਹ ਤਾਂ ਵੀ ਦੇਖੋ, ਕੰਮ ਕਰਨ ਦੇ ਅੱਗੇ ਕੰਮਕਾਰ ਹੈ ਨਹੀਂਗੇ, ਕੰਮਕਾਰ ਦੇ ਦਿਨ ਵਾ ਹੁਣ ਜੋ ਇਹ ਆ ਪਰੇਸ਼ਾਨ ਕਰਦੇ ਆ।
ਨੁਕਸਾਨ ਬਹੁਤ ਹੋ ਗਏ ਭਾਜੀ, ਲੱਖਾਂ ਰੁਪਏ ਦੇ।
ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ, ਪਾਣੀ ਅੰਦਰ ਚਲ ਗਿਆ, ਉਦੋਂ ਤਾਂ ਕਿਸੇ ਨੇ ਸਾਰ ਨਹੀਂ ਲਈ।
ਤਹਿ ਬਜ਼ਾਰੀ ਦੀ ਟੀਮ ਨਿਕਲੀ ਆ, ਕੀ ਕਹਿਣਾ ਚਾਹੁੰਦੇ?
ਮੈਂ ਸੇਵਕ ਰਾਮ, ਸੈਨੀਟਰੀ ਇੰਸਪੈਕਟਰ, ਨਗਰ ਨਿਗਮ ਫਗਵਾੜਾ। ਮੇਰੇ ਨਾਲ ਸ਼੍ਰੀ ਦੀਪਕ ਕੁਮਾਰ ਜੀ, ਸੈਨੇਟਰੀ ਇੰਸਪੈਕਟਰ, ਔਰ ਨਾਲ ਸਾਡੇ ਤਹਿ ਬਜ਼ਾਰੀ ਦੀ ਟੀਮ। ਅੱਜ ਸ਼ਹਿਰ ਦੇ ਤੁਸੀਂ ਵੇਖ ਰਹੇ ਹੋ, ਵੱਖ-ਵੱਖ ਹਿੱਸਿਆਂ ਵਿੱਚ ਸਾਡੀ ਟੀਮ ਵੱਲੋਂ ਵਿਜ਼ਿਟ ਕਰ ਰਹੇ ਆ ਤੇ ਤੁਸੀਂ ਦੇਖ ਰਹੇ ਹੋ, ਸਾਡੇ ਕਾਫੀ ਵਾਰ ਸਮਝਾਉਣ ਦੇ ਬਾਵਜੂਦ ਵੀ ਜਿਹੜਾ ਹੈਗਾ ਕੁਝ ਲੋਕ ਅਵੇਅਰ ਨਹੀਂ ਹੋ ਰਹੇ ਹੈਗੇ। ਕਿੰਨਾ ਬਾਹਰ ਕਰਕੇ ਸਮਾਨ ਜਿਹੜਾ ਹੈਗਾ ਵਾ ਉਹ ਰੱਖਿਆ ਹੈਗਾ ਵਾ, ਜਿਹਨੂੰ ਅੱਜ ਨਗਰ ਨਿਗਮ ਦੀ ਟੀਮ ਨੇ ਜਿਹੜਾ ਹੈਗਾ ਵਾ ਜ਼ਬਤ ਕੀਤਾ ਵਾ।
ਕੋਈ ਅੱਜ ਚਲਾਨ ਵਗੈਰਾ ਵੀ ਕੱਟੇ ਆ, ਅਸੀਂ ਕੋਈ ਵਾਰਨਿੰਗ ਦੇ ਕੇ ਛੱਡੇ ਆ?
ਦੇਖੋ ਜੀ, ਨਾ ਤਾਂ ਅਸੀਂ ਵਾਰਨਿੰਗ ਦੇ ਕੇ ਛੱਡਿਆ ਕਿਸੇ ਨੂੰ, ਨਾ ਅੱਜ ਚਲਾਨ ਕਰਿਆ ਕੋਈ। ਅਸੀਂ ਜਿਹੜਾ ਨਜਾਇਜ਼ ਜਿਹੜੇ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਆ, ਉਹਨਾਂ ਨੂੰ ਹਟਵਾ ਰਹੇ ਹਾਂ ਜੀ।
ਸਰ, ਇਸ ਰੋਡ ਦੇ ਉੱਤੇ, ਬੰਗਾ ਰੋਡ ਤੇ ਕੋਰੀਅਰ ਵਾਲਿਆਂ ਨੇ ਬਹੁਤ ਰੋਡ ਦੇ ਉੱਤੇ ਸਮਾਨ ਵਗੈਰਾ ਰੱਖਿਆ ਹੁੰਦਾ, ਉਹਨਾਂ ਲਈ ਕੀ ਐਕਸ਼ਨ ਲਿਆ ਗਿਆ?
ਉਹਨਾਂ ਨੂੰ ਜੀ ਜੇ ਅੱਜ ਅਸੀਂ ਵਾਰਨ ਕਰਤਾ ਹੈਗਾ, ਕਿਉਂਕਿ ਉਹਦੇ ਵਿੱਚ ਜ਼ਰੂਰੀ ਜਿਹੜਾ ਹੈਗਾ ਡਾਕ ਚਿੱਠੀ ਪੱਤਰ ਹੁੰਦੇ ਹੈਗੇ ਆ। ਇਸ ਕਰਕੇ ਅੱਜ ਅਸੀਂ ਉਹਨਾਂ ਨੂੰ ਵਾਰਨ ਕਰਤਾ ਹੈਗਾ ਵੀ ਇਹਨੂੰ ਆਪਣੀ ਜਿਹੜਾ ਹੈਗਾ ਵਾ ਹੱਦ ਦੇ ਵਿੱਚ ਰੱਖਿਆ ਜਾਵੇ ਤੇ ਜੇਕਰ ਫਿਰ ਵੀ ਸਾਨੂੰ ਅ, ਇਹ ਸ਼ਿਕਾਇਤ ਦੁਬਾਰਾ ਮਿਲਦੀ ਹੈ ਤੇ ਫਿਰ ਅਸੀਂ ਜੋ ਵੀ ਉਸ ਤੇ ਬਣਦੀ ਕਾਰਵਾਈ
ਕੋਈ ਯੈਲੋ ਲਾਈਨ ਦਾ ਵੀ ਚੱਲ ਰਿਹਾ ਆਪਣਾ ਪ੍ਰੋਗਰਾਮ?
ਯੈਲੋ ਲਾਈਨ ਦਾ ਜੀ ਦੇਖੋ, ਜਿਵੇਂ ਕਿ ਆਪ ਜੀ ਨੂੰ ਪਤਾ, ਸਾਡੇ ਮਾਣਯੋਗ ਕਮਿਸ਼ਨਰ ਸਾਹਿਬ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਹੀ ਜਿਹੜਾ ਹੈਗਾ ਵਾ ਅ, ਟੈਂਡਰ ਪ੍ਰਕਿਰਿਆ ਜਿਹੜੀ ਆ ਚੱਲ ਰਹੀ ਹੈਗੀ ਆ ਤੇ ਜਲਦੀ ਹੀ ਉਸ ਨੂੰ ਮੁਕੰਮਲ ਕਰਕੇ ਸ਼ਹਿਰ ਦੇ ਵਿੱਚ ਯੈਲੋ ਲਾਈਨ ਜਿਹੜੀ ਆ ਲਗਵਾ ਦਿੱਤੀ ਜਾਊਗੀ।
ਦੁਕਾਨਦਾਰਾਂ ਨੂੰ ਕੀ ਅਪੀਲ ਕਰਦੇ ਆ ਬਾਹਰ?
ਦੁਕਾਨਦਾਰਾਂ ਨੂੰ ਜੀ ਦੇਖੋ, ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਫਗਵਾੜਾ ਦੇ ਕਈ ਬਾਜ਼ਾਰ ਬਹੁਤ ਕੰਜਸਟਡ ਹੈਗੇ ਆ, ਜਿਹਦੇ ਕਰਕੇ ਆਮ ਪਬਲਿਕ ਨੂੰ ਬੜੀ ਦਿੱਕਤ ਹੁੰਦੀ ਆ, ਟ੍ਰੈਫਿਕ ਜਾਮ ਹੋ ਜਾਂਦਾ ਵਾ, ਕਈ ਵਾਰ ਤਾਂ ਐਂਬੂਲੈਂਸ ਵੀ ਜਾਮ ਵਿੱਚ ਫਸ ਜਾਂਦੀ ਆ। ਪ੍ਰਮਾਤਮਾ ਨਾ ਕਰੇ ਕੋਈ ਮਿਸ ਹੈਪਨਿੰਗ ਇਸ ਤਰ੍ਹਾਂ ਦੀ ਹੋ ਜਾਵੇ, ਫਾਇਰ ਬ੍ਰਿਗੇਡ ਵੀ ਜਿਹੜਾ ਹੈਗਾ ਉਸ 'ਚ ਫਸ ਸਕਦੀ ਬਾਜ਼ਾਰ ਦੇ ਵਿੱਚ, ਜਾਂ ਐਂਬੂਲੈਂਸ ਵੀ ਜਿਹੜਾ ਹੈਗਾ ਵਾ ਫਸ ਸਕਦੀ, ਜਿਹਦੇ ਕਰਕੇ ਆਮ ਪਬਲਿਕ ਨੂੰ ਬੜੀ ਦਿੱਕਤ ਹੋ ਸਕਦੀ।
ਜਿੱਦਾਂ ਸ਼ਹਿਰ ਦੇ ਵਿੱਚ ਇੱਕ ਪਾਰਕਿੰਗ ਆ, ਪਾਰਕਿੰਗ ਦੇ ਹੋਣ ਦੇ ਬਾਵਜੂਦ ਵੀ ਬਾਕੀ ਸੜਕਾਂ ਤੇ ਮੋਟਰਸਾਈਕਲ ਦੁਕਾਨਾਂ ਦੇ ਬਾਹਰ ਇੰਨੇ ਖੜੇ ਆ ਬੰਗਾ ਰੋਡ ਦੇ ਉੱਪਰ, ਤੇ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜੀ। ਦੇਖੋ ਜੀ, ਇਹ ਟ੍ਰੈਫਿਕ ਪੁਲਿਸ ਦਾ ਕੰਮ ਹੈਗਾ ਜੀ। ਅਸੀਂ ਮਾਣਯੋਗ ਕਮਿਸ਼ਨਰ ਸਾਹਿਬ ਜੀ ਨੂੰ ਵੀ ਅਪੀਲ ਕਰਾਂਗੇ, ਬੇਨਤੀ ਕਰਾਂਗੇ ਕਿ ਵੀ ਜਲਦੀ ਹੀ ਇਸ ਸੰਬੰਧੀ ਟ੍ਰੈਫਿਕ।
ਪੁਲਿਸ ਨੂੰ ਜਿਹੜਾ ਹੈਗਾ ਵਾ ਜ਼ਰੂਰੀ ਦਿਸ਼ਾ ਨਿਰਦੇਸ਼ ਦੇ ਕੇ ਜਿਹੜੇ ਨਜਾਇਜ਼ ਵਹੀਕਲ ਖੜੇ ਆ, ਉਹਨਾਂ ਤੇ ਕਾਰਵਾਈ ਜਿਹੜਾ ਹੈਗਾ ਵਾ ਟ੍ਰੈਫਿਕ ਪੁਲਿਸ ਕਰੂਗੀ ਜੀ।